ਹੋਰ ਭਾਬੀ, ਬਾਹਰ ਹੀ ਲਾ ਦਿੰਦਾ ਨਾ ਮੋਟਰਸਾਈਕਲ।
ਹਾਂ, ਤੇਰੇ ਵੀਰੇ ਨੂੰ ਰੋਟੀ ਨਹੀਂ ਫੜਾ ਕੇ ਆਈ?
ਹਾਂ, ਲੈ ਸੱਚ।
ਨਾਲੇ ਬੇਬੇ ਸੁੱਤੀ ਪਈ ਹੋਊਗੀ।
ਸੁੱਤੀ ਪਈ, ਹਾਂ।
ਖੜਕੇ ਨਾ ਉੱਠ ਪੜ। ਇੱਥੇ ਲਾ ਦੇ, ਕੋਈ ਨਾ।
ਚਲੋ ਹੋਈ।
ਆ ਜਾ, ਆ ਜਾ।
ਚੱਲ ਭਾਬੀ। ਲਾ ਦੇ ਭਾਬੀ ਗੇਟ, ਚੱਲੀਏ। ਹੋਰ।
ਆ ਜਾਓ, ਆ ਜਾਓ। ਮਾੜਾ ਜਿਹਾ ਪਹਿਲਾਂ ਮੈਨੂੰ ਫੋਨ ਫਾਨ ਤਾਂ ਕਰ ਦਿੰਦੇ, ਮੈਂ ਤੇਲ ਚੋ ਦਿੰਦੀ।
ਬੇਬੇ, ਕਿਹੋ ਜਿਹੀਆਂ ਗੱਲਾਂ ਕਰਦੀ ਆਂ? ਇੰਨਾ ਗੁੱਸੇ ਕਾਹਤੇ ਹੋਈ ਹੋਈ ਆਂ?
ਗੁੱਸੇ ਹੋਵਾਂ ਨਾ? ਤੁਸੀਂ ਚੁੱਪ ਕੇ ਨਿਕਲ ਗਏ, ਮੇਰੀ ਘਰ ਦੇ ਵਿੱਚ ਕੋਈ ਕਦਰ ਹੀ ਨਹੀਂ। ਕਿੱਥੇ ਗਏ ਸੀ ਪਹਿਲਾਂ ਮੈਨੂੰ ਇਹ ਦੱਸੋ, ਕਿੱਧਰ ਜਾ ਕੇ ਆਏ ਹੋ ਤੁਸੀਂ?
ਬੇਬੇ, ਤੂੰ ਨਾ ਸੁੱਤੀ ਪਈ ਸੀਗੀ, ਤਾਂ ਅਸੀਂ ਤੈਨੂੰ ਦੱਸਿਆ ਨਹੀਂ ਹੈਗਾ। ਮੈਂ ਤਾਂ ਉਹ ਕੁੜੀ ਨੂੰ ਮਿਲ ਕੇ ਆਈ ਆਂ ਜਿਹਨੂੰ ਇੰਦਰ ਪਸੰਦ ਕਰਦਾ।
ਨਾ ਮੈਥੋਂ ਬਿਨਾਂ ਪੁੱਛੇ ਹੀ? ਫਿਰ ਮੈਥੋਂ ਬਿਨਾਂ ਪੁੱਛੇ ਵਿਆਹ ਕਰ ਲਓਗੇ?
ਉਹ ਨਹੀਂ ਮਾਤਾ, ਤੂੰ ਕਾਹਨੂੰ ਗੁੱਸਾ ਕਰੀ ਜਾਂਦੀ ਐ ਐਵੇਂ? ਗੁੱਸਾ ਕਾਹਨੂੰ ਕਰਦੀ ਐ?
ਬੇਬੇ, ਤੇਰੇ ਤੋਂ ਬਿਨਾਂ ਥੋੜੀ ਕੁਛ ਹੋਊਗਾ। ਨਾਲੇ ਬੇਬੇ, ਇੱਕ ਬੰਦੇ ਨੇ ਤਾਂ ਮਿਲਣ ਜਾਣਾ ਹੀ ਸੀ। ਚੱਲ ਮੈਂ ਕਿਹਾ ਮੈਂ ਮਿਲ ਆਉਣੀ ਹੈਗੀ। ਕੁੜੀ ਬੇਬੇ ਬਾਹਲੀ ਵਧੀਆ, ਛੋਟਾ ਜਿਹਾ ਪਰਿਵਾਰ ਆ ਆਪਣੇ ਵਾਂਗੂ, ਕੋਈ ਜ਼ਿਆਦਾ ਲੰਬ ਚੜੰਗ ਨਹੀਂ ਹੈਗਾ। ਗੁੱਸਾ ਨਾ ਕਰ ਬੇਬੇ, ਤੈਨੂੰ ਵੀ ਮਿਲਾ ਦਾਂਗੇ।
ਮਿਲਣ ਜੁਲਣ ਰਹਿਣ ਦੇ। ਤੂੰ ਦਿਓਰ ਭਰਜਾਈ ਨੇ ਇੱਕੋ ਹੀ ਗੰਢ ਧੁੱਪ ਕਰ ਰੱਖੀ ਆ। ਚੁੱਪ ਕਰਕੇ ਘਰੇ ਬਹਿ ਜਾ। ਤੇਰਾ ਦੱਸਣ ਦਾ ਹੱਕ ਬਣਦਾ ਸੀ ਮੈਂ ਕਿੱਥੇ ਜਾਂਦੀ ਆ, ਕਿੱਥੇ ਨਾ। ਬਸ ਮੈਥੋਂ ਬਿਨਾਂ ਪੁੱਛੇ ਫਿਰਦੇ ਹੋ ਤੁਸੀਂ ਪੱਤੇ ਚੱਟਦੇ।
ਨਹੀਂ ਨਹੀਂ ਬੇਬੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੂੰ ਤਾਂ ਊਂ ਹੀ ਨਾਰਾਜ਼ ਹੋ ਗਈ। ਇੰਦਰ, ਤੂੰ ਕਹਿ ਕੁਛ।
ਮੈਂ ਹੁਣ ਕੀ ਬੇਬੇ ਨੂੰ ਕਹਾਂ, ਬੇਬੇ ਤਾਂ ਭਖ ਜਾਂਦੀ ਆ ਜਦੀ ਮਾੜੀ ਜਿਹੀ ਗੱਲ ਪਿੱਛੇ, ਦੱਸ।
ਫਿਰ ਭਾਈ ਮੈਥੋਂ ਬਿਨਾਂ ਪੁੱਛੇ ਏਡੇ ਏਡੇ ਗੱਲਾਂ ਬਾਤਾਂ ਹੋਈ ਜਾਂਦੇ ਨੇ ਘਰ ਦੇ ਵਿੱਚ, ਤੇ ਮੈਨੂੰ ਕੋਈ ਗੱਲ ਦਾ ਪੁੱਛਦਾ ਹੀ ਨਹੀਂਗਾ।
ਮਾਤਾ, ਤੇਰੇ ਨਾਲ ਹੀ ਆ, ਉਹ ਤਾਂ ਮਾੜਾ ਜਿਹਾ ਮਿਲਣ ਗਏ ਤੀ, ਮਿਲਣ ਨਾਲ ਕਿਉਂ, ਗੱਲ ਤਾਂ ਹੁਣ ਤੁਹਾਡੇ ਨਾਲ ਹੀ ਹੋਊਗੀ ਬੈਠ ਕੇ ਵੱਡਿਆਂ ਦੀ।
ਬੇਬੇ।
ਆਹੋ।
ਤੂੰ ਗੁੱਸਾ ਨਾ ਕਰ, ਅਸੀਂ ਦੱਸਿਆ ਵੀ ਸਾਡੀ ਬੇਬੇ ਆ, ਐਵੇਂ ਅਸੀਂ ਬੇਬੇ ਨੂੰ ਰੱਖਦੇ ਆ। ਹੁਣ ਦੇਖ ਬੇਬੇ, ਆਪਾਂ ਤਾਂ ਮਾਵਾਂ ਧੀਆਂ ਵਾਂਗੂ ਰਹਿੰਦੇ ਆ, ਤੂੰ ਕਿਹੜਾ ਕਦੇ ਮੈਨੂੰ ਇਹ ਸਮਝਿਆ ਵੀ ਮੈਂ ਤੇਰੀ ਨੂੰਹ ਆ? ਤੂੰ ਤਾਂ ਮੈਨੂੰ ਧੀ ਏ ਸਮਝਿਆ। ਤਾਂ ਕਰਕੇ ਬੇਬੇ ਮੈਂ ਪਹਿਲਾਂ ਮਿਲਣ ਚਲੀ ਗਈ ਵੀ ਕਿਤੇ ਕੋਈ ਊਈਂ ਨਾ ਆ ਜੇ ਕਲੈਣੀ, ਵੀ ਆਪਣੇ ਟੱਬਰ 'ਚ ਫਰਕ ਪਵਾ ਦੇਵੇ।
ਨਾ ਫਿਰ ਤੂੰ ਕੀ ਪਰਖ ਕੀਤੀ ਉਸ ਕੁੜੀ? ਚੱਲ ਤੂੰ ਐਂ ਦੱਸ, ਕਿੱਥੋਂ ਦੀ ਹੈ, ਕਿਵੇਂ ਕੋਈ ਖਾਨਦਾਨ ਹੈ ਉਹਨਾਂ ਦਾ?
ਬੇਬੇ, ਆ ਨਾਲ ਹੀ ਪਿੰਡ ਆ ਨਾ ਭਸੌੜ, ਉੱਥੋਂ ਦੀ ਆ। ਖਾਨਦਾਨ ਦੇ ਵਿੱਚ ਕੋਈ ਬਾਹਲਾ ਲੰਬ ਚੌੜਾ ਨਹੀਂ ਹੈਗਾ ਬੇਬੇ, ਚਾਰ ਜਣੇ ਨੇ।
ਮੈਂ ਤੈਨੂੰ ਦੱਸਾਂ, ਭਸੌੜ ਦੀ ਇੱਕ ਸਾਡੇ ਗਵਾਂਢ ਚ ਆਈ ਸੀ ਮੇਰੇ ਪੇਕਿਆਂ ਦੇ ਘਰੇ, ਬਹੁਤ ਤਿੱਖੀ ਸੀ ਉਹ। ਬਚ ਜਾਓ ਤੁਸੀਂ, ਰਹਿਣ ਦਿਓ।
ਬੇਬੇ, ਛੱਡ ਗੱਲਾਂ, ਇੰਦਰ ਪਸੰਦ ਕਰਦਾ ਉਹਨੂੰ। ਬੇਬੇ, ਆਪਾਂ ਪਸੰਦ ਤੇ ਐਂ ਲੱਤ ਮਾਰਾਂਗੇ, ਇੰਦਰ ਦਾ ਕਿਵੇਂ ਦਿਲ ਟੁੱਟੂਗਾ ਕੱਲ ਨੂੰ? ਚੱਲ ਮੰਨ ਲਾ ਵੀ ਆਪਾਂ ਆਪਣੀ ਮਰਜ਼ੀ ਨਾਲ।
ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ, ਠੰਡੀ ਰਿਹਾ ਕਰ ਤੂੰ।
ਲੈ ਦੇਖ ਲੈ ਨਾ।
ਹਾਂ, ਨਹੀਂ।
ਠੰਡੀਆਂ ਕਰਨ ਵਾਲੇ ਤੂੰ ਗੱਲਾਂ ਨਹੀਂ ਰੱਖੀਆਂ ਮੇਰੇ ਨਾਲ।
ਗੱਲ ਨੂੰ ਮੰਨ ਲਿਆ ਕਰ।
ਮੰਨ ਲੈਣ ਵਾਲੇ ਹੋਰ।
ਤੂੰ ਭਾਬੀ ਉਹ ਨਾਲੇ ਕਹੀ ਤੀ ਉਹ ਵੀਰੇ ਨੂੰ ਰੋਟੀ।
ਹਾਂ, ਮੈਂ ਰੋਟੀ ਪਾਉਣੀ ਆ।
ਹਾਂ।
ਨਾ, ਪਹਿਲਾਂ ਤੂੰ ਡੋਲਾ ਕਰਵਾ ਲੈ। ਉਹਦੀਆਂ ਰੋਟੀਆਂ ਤਾਂ ਰਹਿਣ ਦੇ, ਉਹ ਤਾਂ ਵਿਚਾਰਾ ਹੈਗਾ ਉਹੀ ਭੌਂਦੂ।
ਆਇਆ ਨਹੀਂ।
ਉਹ ਗੱਲਾਂ ਤੂੰ ਤਾਂ ਭੌਂਦੂ ਸਮਝ ਰੱਖਿਆ ਮੇਰੇ ਪੁੱਤ ਨੂੰ।
ਬਸ ਤੂੰ ਰੋਟੀ ਦੇ ਭਾਬੀ।
ਹਾਂ, ਚੱਲ ਚੱਲ।
ਚੱਲ ਆ ਜਾ ਤੂੰ, ਕਰੀ ਜਾਂਦੀ।
ਠੰਡੀ ਹੋ।
ਚੱਲ, ਚੱਲ ਆ ਜਾ। ਚੱਲ, ਐਵੇਂ ਐਵੇਂ ਕੋਈ ਨੀ, ਗੁੱਸਾ ਨਾ ਕਰ ਤੂੰ, ਐਵੇਂ ਕਰੀ ਜਾਂਦੀ।
ਖਾ ਲੈ ਪਰੌਂਠੇ।
ਲੈ, ਥੋੜਾ ਜਿਹਾ ਰਹਿ ਗਿਆ ਪਾਣੀ ਲੱਗਣਾ। ਲੈ ਇੱਧਰੋਂ ਕਰਕੇ ਨਾ ਮੈਂ ਸੈੱਟ ਸਾਰਾ ਕਰਦਾ। ਚੱਲ ਜਿਹੜਾ ਰਹਿ ਗਿਆ ਉਹਨੂੰ ਪਾਣੀ ਲੱਗ ਜਾਊਗਾ। ਨਾਲੇ ਅੱਜ ਇੰਨਾ ਟਾਈਮ ਹੋ ਗਿਆ, ਹਲੇ ਤੱਕ ਰੋਟੀ ਲੈ ਕੇ ਨਹੀਂ ਆਇਆ ਕੋਈ। ਹੈਂ, ਇੰਨਾ ਟਾਈਮ ਤਾਂ ਕਦੇ ਲਾਇਆ ਨਹੀਂਗਾ ਇਹਨਾਂ ਨੇ। ਕੀ ਪਤਾ ਲੱਗਦਾ ਹੈ, ਘਰ ਦੇ ਕੋਈ ਕੰਮ ਕਾਰਾਂ 'ਚ ਹੀ ਉਲਝ ਗਏ ਹੋਣਗੇ। ਚੱਲ ਜਦੋਂ ਫ੍ਰੀ ਹੋਣਗੇ ਭੇਜ ਦੇਣਗੇ ਰੋਟੀ। ਚੱਲ ਮੈਂ ਉਧਰ ਬਰਸੀਨ ਨੂੰ ਪਾਣੀ ਲਾਇਆ ਵਾਂ।
ਅੱਜ ਤਾਂ ਮੈਂ ਬਾਹਲਾ ਹੀ ਲੇਟ ਹੋ ਗਿਆ, ਟਾਈਮ ਵੀ ਇੰਨਾ ਹੋ ਗਿਆ। ਵੀਰਾ ਵਿਚਾਰਾ ਉਡੀਕਦਾ ਹੋਊਗਾ ਉੱਥੇ, ਨਾ ਉਹਨੂੰ ਵਿਚਾਰਾ ਰੋਟੀ ਨਾ ਪਾਣੀ। ਚੱਲ ਦੇਖਦਾ, ਭੁੱਖਿਆ ਬੈਠਾ ਹੋਊਗਾ, ਦੁਪਹਿਰਾ ਕਿੰਨਾ ਗਾ ਉੱਤੋਂ ਜੀ। ਚੱਲ ਦੇਖ। ਵੀਰੇ।
ਲੈ।
ਰੋਟੀ ਖਾ ਲਓ।
ਅੱਛਾ, ਜਿੰਦਰ ਰੋਟੀ ਲਿਆਇਆ।
ਹੋਰ ਵੀਰੇ, ਫਿਰ ਮੈਂ ਕਿਹਾ ਚੱਲ ਵੀਰਾ ਬਾਹਲਾ ਲੇਟ ਵਾਲੇ ਹੋ ਗਏ ਸੀ, ਮੈਂ ਕਿਹਾ ਚੱਲ ਰੋਟੀ ਲੈ ਚੱਲਾਂ, ਵੀਰਾ ਖਾ ਲੂ, ਭੁੱਖਣ ਭਾਣੇ ਬੈਠਾ ਹੋਊਗਾ।
ਮੈਂ ਵੀ ਦੇਖੀ ਜਾਨਾ ਵੀ ਅੱਜ ਸੂਰਜ ਕਿਉਂ ਨਹੀਂ ਚੜਿਆ। ਮੈਨੂੰ ਕੀ ਪਤਾ ਵੀ ਮੁੰਡੇ ਨੂੰ ਵਿਆਹ ਦਾ ਇੰਨਾ ਚਾਅ ਹੈਗਾ, ਦੱਸ। ਹੈਂ?
ਲਓ ਤੁਸੀਂ ਰੋਟੀ ਖਾ ਲਓ, ਮੈਂ ਆਹ ਕਰ ਦਿੰਦਾ ਗਾ, ਦੱਸ ਦੋ।
ਲੈ ਲੈ, ਕੋਈ ਨਾ ਕੋਈ ਨਾ, ਮੈਂ ਆਪਦੇ ਆਪ ਹੀ ਕਰ ਲੂੰਗਾ, ਤੂੰ ਰੋਟੀ ਰੱਖ ਜਾ ਉਰੇ।
ਨਹੀਂ ਨਹੀਂ, ਮੈਂ ਕਰ ਦੇਣਾ, ਕੋਈ ਨਹੀਂ।
ਉਹ ਨਹੀਂ ਨਹੀਂ, ਮੈਂ ਕਰ ਲੂੰਗਾ। ਤੂੰ
ਆ ਤੁਸੀਂ ਰੋਟੀ ਫੜੋ, ਤੁਸੀਂ ਰੋਟੀ ਖਾਓ ਵੀਰੇ। ਆ ਫੜੋ, ਦੱਸ ਦੋ ਕੀ ਕਰਨਾ ਮੈਨੂੰ ਦੱਸ।
ਬਸ ਆ ਖਾਲ ਹੀ ਸਮਾਰਨਾ, ਤੂੰ ਐਂ ਕਰ ਉੱਧਰ ਜਾ ਕੇ ਮਾੜਾ ਜਿਹਾ ਪਾਣੀ ਦਾ ਦੇਖ ਲੈ ਵੀ ਠੀਕ ਚੱਲੀ ਜਾਂਦਾ ਹੈਗਾ।
ਠੀਕ ਆ। ਠੀਕ ਆ, ਦੇਖ।
ਚੱਲ ਉਰੀ ਬਹਿ ਜਾਂਦੇ ਆਪਾਂ ਤਾਂ, ਆਪਣਾ ਤਾਂ ਸਾਰਾ ਕੁਝ ਉਰੀ ਹੈ। ਲੈ, ਅੱਜ ਤਾਂ ਕਮਾਲ ਕਰਤੀ ਮਨਜੀਤੀ ਨੇ। ਦੱਸ, ਰੋਟੀ ਵੀ ਸ਼ੱਕਰ ਦੇ ਨਾਲ ਭੇਜੀ ਐ। ਮਨਜੀਤੀ ਨੂੰ ਪਤਾ ਹੈ ਵੀ ਮੈਨੂੰ ਸ਼ੱਕਰ ਨਾਲ ਰੋਟੀ ਖਾਣੀ ਬਹੁਤ ਪਸੰਦ ਹੈਗੀ। ਸਬਜ਼ੀ ਤਾਂ ਸਾਰਾ ਦਿਨ ਸਬਜ਼ੀਆਂ ਖਾ ਕੇ ਵੀ ਮਨ ਅੱਕ ਜਾਂਦਾ ਹੈਗਾ, ਕਦੇ ਕਦੇ ਸ਼ੱਕਰ ਗੁੜ ਨਾਲ ਵੀ ਰੋਟੀ ਖਾ ਲੈਣੀ ਚਾਹੀਦੀ ਹੈਗੀ, ਨਾਲੇ ਸਰੀਰ ਤੰਦਰੁਸਤ ਰਹਿੰਦਾ ਹੈਗਾ। ਲੈ, ਕਮਾਲ ਕਰਤੀ ਅੱਜ ਤਾਂ ਮਨਜੀਤੀ ਨੇ। ਚਾਹ ਵੀ ਗੁੜ ਦੀ, ਉੱਤੇ ਹੀ ਸ਼ੱਕਰ ਨਾਲ ਰੋਟੀ, ਮਜ਼ਾ ਆ ਗਿਆ ਅੱਜ ਤਾਂ ਮੈਨੂੰ।
ਚੱਲ ਵੀਰੇ ਨੇ ਵੀ ਰੋਟੀ ਖਾ ਲਈ, ਉਹ ਚੱਲ ਘਾਲ ਖਾਲ ਜਿਹਾ ਘੜਿਆ ਗਿਆ, ਥੋੜਾ ਰਹਿ ਗਿਆ। ਫੋਨ ਕਿਹਦਾ ਆ ਗਿਆ ਇਸ ਵੇਲੇ? ਇੱਕ ਤਾਂ ਹਾਲੇ ਫੋਨਾਂ ਨੇ ਲੈ ਲਿਆ ਯਾਰ। ਇਹਨੂੰ ਕੀ ਹੋ ਗਿਆ, ਫੋਨ ਕਰਿਆ। ਹੈਲੋ।
ਹੈਲੋ।
ਹਾਂਜੀ, ਕੀ ਹੋ ਗਿਆ? ਕੀ ਹੋ ਗਿਆ ਹਰਮਨ?
ਇੰਦਰ, ਮੇਰੀ ਗੱਲ ਸੁਣੋ, ਡੈਡੀ ਨਾ ਪੂਰੇ ਹੋ ਗਏ।
ਕਿੱਦਾਂ, ਕੀ ਹੋ ਗਿਆ ਉਹਨਾਂ ਨੂੰ?
ਡੈਡੀ ਨੂੰ ਨਾ ਹਾਰਟ ਅਟੈਕ ਹੋ ਗਿਆ।
ਓਹੋ, ਸਵੇਰੇ ਤਾਂ ਠੀਕ ਸੀਗੇ ਯਾਰ।
ਮੈਂ ਵੀ ਨਾ ਹੁਣ ਘਰੇ ਆਈ ਆ, ਮੈਨੂੰ ਹੁਣੇ ਪਤਾ ਲੱਗਿਆ।
ਓਹੋ, ਬਹੁਤ ਮਾੜਾ ਹੋਇਆ ਯਾਰ। ਤੇ ਫਿਰ ਮੈਂ ਹੁਣ ਇਹ ਦੱਸ, ਉਹ ਵੀਰ ਭਾਬੀ ਹੁਣਾਂ ਨੂੰ ਲੈ ਕੇ ਆਵਾਂ?
ਨਾ ਨਾ, ਲੈ ਕੇ ਨਾ ਆਇਓ, ਰਹਿਣ ਦੋ। ਨਾਲੇ ਆਪਣੀ ਕਿਹੜਾ ਹਲੇ ਅੰਗੇਜਮੈਂਟ ਹੋਈ ਹੋਈ ਆ, ਲੋਕ ਐਵੇਂ ਗੱਲਾਂ ਬਣਾਉਣਗੇ।
ਦੇਖ ਲੈ, ਮੈਂ ਤਾਂ ਤੈਨੂੰ ਕਹਿਣਾ ਵੀ ਆ ਜਾਨਾ ਗਾ। ਜੇ ਕਿਸੇ ਚੀਜ਼ ਦੀ ਲੋੜ ਆ ਤਾਂ ਉਹ ਦੱਸ।
ਨਹੀਂ, ਲੋੜ ਤਾਂ ਕਿਸੇ ਚੀਜ਼ ਦੀ ਨਹੀਂ ਹੈਗੀ। ਜੇ ਲੋੜ ਪਈ ਮੈਂ ਤੁਹਾਨੂੰ ਫੋਨ ਕਰ ਦੂੰਗੀ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਖੁਦ ਤੋਂ ਫੋਨ ਨਾ ਕਰਿਓ ਮੈਨੂੰ 3-4 ਦਿਨ ਹਲੇ।
ਅੱਛਾ ਜੀ।
ਮੈਂ ਖੁਦ ਕਰ ਲੂੰਗੀ।
ਚਲੋ, ਤੁਸੀਂ ਆਪਦੀ ਸਿਹਤ ਦਾ ਵੀ ਧਿਆਨ ਰੱਖਿਓ, ਕੋਈ ਗੱਲ ਨਹੀਂ। ਚਲੋ, ਜੋ ਵਾਹਿਗੁਰੂ ਨੇ ਭਾਣਾ ਵਰਤਾਉਣਾ ਤੇ ਉਹ ਤਾਂ ਆਪਣੇ ਤੇ ਵਰਤਾਤਾ। ਠੀਕ ਹੈ, ਤੁਸੀਂ ਧਿਆਨ ਰੱਖਿਓ ਸਿਹਤ ਦਾ ਵੀ ਆਪਦੀ ਦਾ।
ਠੀਕ ਹੈ। ਇੰਦਰ, ਬਾਏ।
ਚੱਲ ਰੋ ਨਾ, ਚੁੱਪ ਕਰ ਜਾ, ਕੋਈ ਨਹੀਂ।
ਠੀਕ ਹੈ।
ਠੀਕ ਆ।
ਇੰਦਰ, ਓ ਇੰਦਰ, ਕੀ ਹੋ ਗਿਆ?
ਕੁਛ ਨਹੀਂ ਵੀਰੇ ਯਾਰ, ਬਸ।
ਲੈ, ਹੁਣ ਤਾਂ ਤੂੰ ਗੁਲਾਬ ਦੇ ਫੁੱਲ ਵਾਂਗੂ ਖਿੜਿਆ ਹੋਇਆ ਸੀ, ਇੱਕ ਮਿੰਟ 'ਚ ਹੀ ਮੁਰਝਾ ਗਿਆ। ਠੀਕ ਹੈ ਸਭ?
ਉਹ ਵੀਰੇ, ਬਸ ਬਸ ਮੂਡ ਹੀ ਖਰਾਬ ਹੋ ਗਿਆ ਸਾਰਾ ਯਾਰ।
ਕੀ ਹੋ ਗਿਆ? ਕੋਈ ਗੱਲ ਹੈ? ਦੱਸ, ਜੇ ਦੱਸੇਗਾ ਨਹੀਂ ਫਿਰ ਪਤਾ ਲੱਗੂ ਕਿਵੇਂ?
ਉਹ ਹਰਮਨ ਨਹੀਂ ਸੀਗੀ?
ਅੱਛਾ।
ਜੇ ਤੈਨੂੰ ਦੱਸਿਆ ਤੀ।
ਹਾਂ, ਹਾਂ, ਹਾਂ।
ਵੀ ਅੱਜ ਜਾ ਕੇ ਆਏ ਸਵੇਰੇ ਭਾਬੀ ਨਾਲ।
ਹਾਂ, ਹਾਂ, ਹਾਂ।
ਮਿਲਾ ਕੇ ਲੈ ਕੇ ਆਇਆ ਸੀ ਮੈਂ। ਹਾਂ। ਉਹਦੇ ਡੈਡੀ ਨੂੰ ਅਟੈਕ ਹੋ ਗਿਆ ਯਾਰ।
ਉਹਦੇ ਡੈਡੀ ਨੂੰ ਅਟੈਕ ਹੋ ਗਿਆ?
ਹੋਰ ਯਾਰ।
ਐਂ ਕਿਵੇਂ ਅਟੈਕ ਹੋ ਗਿਆ? ਕੀ ਗੱਲ, ਬਿਮਾਰ ਸੀ ਉਹ?
ਹਾਂ, ਪਹਿਲਾਂ ਢਿੱਲੇ ਸੀਗੇ ਕਾਫੀ ਜ਼ਿਆਦਾ।
ਅੱਛਾ, ਇਹ ਤਾਂ ਬਹੁਤ ਮਾੜਾ ਹੋਇਆ ਯਾਰ ਇਹ ਤਾਂ। ਪਰ ਕੀ ਕਰੀਏ, ਅੱਜ ਕੱਲ ਦੇ ਖਾਣੇ ਦੇ ਪਾਣੀ ਦੇ ਵਿੱਚ ਆਪਾਂ ਜ਼ਹਿਰ ਤਾਂ ਖਾਂਦੇ ਪੀਂਦੇ ਆ।
ਇਹ ਤਾਂ ਹੈ।
ਅੱਜ ਕੱਲ ਤਾਂ ਚੰਗੇ ਭਲੇ ਬੰਦੇ ਨੂੰ ਪਤਾ ਨਹੀਂ ਕੀ ਕੁਛ ਹੋ ਜੇ। ਆਪਾਂ ਕਿੰਨਾ ਕੁ ਸੁਣਦੇ ਆ, ਕਿੰਨਾ ਕੁ ਅਖਬਾਰਾਂ 'ਚ ਪੜ੍ਹਦੇ ਆ ਵੀ ਨੌਜਵਾਨ ਬੰਦੇ ਹਾਰਟ ਅਟੈਕ ਨਾਲ ਮਰ ਗਏ, ਉਹਨਾਂ ਦੀ ਤਾਂ ਉਮਰ ਫੇਰ ਵੀ ਖਾਸੀ ਹੋਊਗੀ।
ਹਾਂ, ਹਾਂ ਵੀਰੇ, ਇਹ ਤਾਂ ਹੈ।
ਇਹ ਸਭ ਜਿਹੜੇ ਕਸੂਰ ਨੇ ਨਾ, ਆਪਣੇ ਖਾਣੇ ਪੀਣੇ ਦੇ ਕਸੂਰ ਨੇ। ਆਪਾਂ ਕਿੱਧਰ ਚੱਲ ਗਏ, ਆਪਣੇ ਪੰਜਾਬ ਦੇ ਲੋਕ ਕਿੱਧਰ ਨੂੰ ਤੁਰ ਪਏ। ਕਿੰਨਾ ਆਪਣਾ ਤੰਦਰੁਸਤ ਖਾਣਾ ਹੁੰਦਾ ਸੀ, ਕਿੰਨਾ ਵਧੀਆ ਖਾਂਦੇ ਪੀਂਦੇ ਹੁੰਦੇ ਸੀਗੇ। ਅੱਜ ਕੱਲ ਆਪਾਂ ਲੱਗ ਕਿੱਧਰ ਗਏ? ਜ਼ਹਿਰਾਂ ਵੱਲ। ਜੋ ਵੀ ਖਾਂਦੇ ਆ, ਸਭ ਕੁਝ ਜ਼ਹਿਰ ਹੀ ਖਾਂਦੇ ਆਗੇ। ਹੈਂ?
ਇਹ ਤਾਂ ਹੈ ਵੀਰੇ।
ਕੋਈ ਨਾ, ਤੂੰ ਐਂ ਕਰੀਂ, ਤੇਰੀ ਭਾਬੀ ਨੂੰ ਨਾਲ ਲੈ ਜੀਂ, ਉਹਦੇ ਪਿੰਡ ਜਾ ਆਈਂ, ਬੈਠਾ ਹੀ ਉਹਦੇ ਕੋਲੇ।
ਵੀਰੇ, ਉਹਨਾਂ ਨੇ ਮਨਾ ਕਰਤਾ। ਉਹ ਕਹਿੰਦੇ ਵੀ ਹਜੇ ਵਿਆਹ ਤੋਂ ਮੰਗਣਾ ਵੀ ਨਹੀਂ ਹੋਇਆ, ਕੁਛ ਹੋਇਆ ਨਹੀਂ, ਕਰੇ ਹੱਥ ਪਕੜ ਤੇਰੀ ਭਾਬੀ ਨੂੰ ਮਿਲ ਆਂਗੇ। ਠੀਕ ਹੈ ਕਿ ਨਹੀਂ? ਉਹਨਾਂ ਨੇ ਮਨਾ ਕਰਤਾ, ਫਿਰ ਹੁਣ ਐਂ ਜਾ ਵੀ ਨਹੀਂ ਸਕਦੇ ਆਪਾਂ।
ਅੱਛਾ, ਉਹਨੇ ਮਨਾ ਕਰਤਾ? ਚੱਲ, ਕਿੰਨੀ ਸਿਆਣੀ ਕੁੜੀ ਆ, ਦੇਖ ਕਿੰਨਾ ਖਿਆਲ ਆ ਉਹਨੂੰ ਆਪਦੀ ਇੱਜ਼ਤ ਦਾ, ਹੈਂ, ਆਪਦੇ ਪਰਿਵਾਰ ਦੀ ਇੱਜ਼ਤ ਦਾ ਕਿੰਨਾ ਖਿਆਲ ਹੈ। ਚੱਲ ਕੋਈ ਨਾ ਫਿਰ, ਕੋਈ ਨਾ, ਚੱਲ ਜਾ ਤੂੰ ਘਰੇ ਵਗ ਜਾ, ਆਪਦੀ ਭਾਬੀ ਲਵੇ ਜਾ, ਦੱਸ ਦੀਂ ਉਹਨੂੰ ਸਾਰੀ ਗੱਲਬਾਤ ਵੀ ਐਂ ਕਰਕੇ ਐਂ ਗੱਲਬਾਤ ਹੋਊਗੀ। ਠੀਕ ਹੈ, ਚੱਲ ਮੈਂ ਕਰਦਾ ਕੰਮ। ਜਾ ਵਗ ਜਾ, ਲੈ ਜੀਂ, ਉਹ ਉੱਥੇ ਉਹ ਪਿਆ ਹੈਗਾ ਡੋਲੂ ਲੈ ਜੀਂ, ਨਾਲੇ ਗਲਾਸ ਲੈ ਜੀਂ।
ਚੰਗਾ ਵੀਰੇ।
ਠੀਕ ਹੈ।
ਚੰਗਾ।
ਭਾਣਾ ਕਰਤਾਰ ਦਾ, ਕਿਸੇ ਦੀ ਚੱਲਦੀ ਨਹੀਂ ਉਸ ਰੱਬ ਅੱਗੇ। ਵਾਹਿਗੁਰੂ।
ਕਰੇਲੇ ਤਾਂ ਮੈਂ ਛਿੱਲ ਕੇ ਰੱਖ ਤੇ, ਗੰਢੇ ਵੀ ਕੱਟ ਲਾਂ। ਇਹ ਕਹਿੰਦੇ ਸੀਗੇ ਤੜਕੇ ਕਰੇਲੇ ਬਣਾਈਂ। ਬੇ ਇੰਦਰ, ਬੇ ਇੰਦਰ, ਇੰਦਰ।
ਹਾਂ ਭਾਬੀ।
ਕੀ ਹੋ ਗਿਆ?
ਬਸ ਤੈਨੂੰ ਕੀ ਦੱਸਾਂ।
ਨਾ ਕੀ ਦੱਸਾਂ ਨੂੰ ਕੀ ਹੋ ਗਿਆ? ਤੇਰੇ ਵੀਰੇ ਨੇ ਕੁਛ ਕਹਿਤਾ?
ਨਹੀਂ ਭਾਬੀ।
ਨਾ ਫਿਰ ਹੋਰ ਕੀ ਹੋ ਗਿਆ? ਤੂੰ ਤਾਂ ਦੇਖ ਮੂੰਹ ਐ ਕਰ ਰੱਖਿਆ ਜਿਵੇਂ ਕਿਸੇ ਨੂੰ ਦੱਬ ਕੇ ਆਇਆ ਹੁੰਦਾ। ਕੀ ਹੋ ਗਿਆ?
ਭਾਬੀ, ਬਸ ਰੱਬ ਦੇ ਭਾਣੇ ਇਹੋ ਜਿਹਾ ਵਰਤ ਗਿਆ।
ਭਾਣਾ ਵਰਤ ਗਿਆ? ਬੇ ਹੋ ਕੀ ਗਿਆ?
ਬਸ ਕੀ ਦੱਸਾਂ।
ਜੇ ਦੱਸੇਗਾ ਮੈਨੂੰ ਫੇਰ ਹੀ ਪਤਾ ਲੱਗੂਗਾ। ਦੱਸਿਆ ਕਰ, ਕਹਾਵਤਾਂ ਨਾ ਪਾਇਆ ਕਰ ਇੰਦਰ। ਦੱਸ ਛੇਤੀ ਕੀ ਹੋ ਗਿਆ?
ਹਰਮਨ ਦਾ ਭਾਬੀ ਡੈਡੀ ਪੂਰਾ ਹੋ ਗਿਆ। ਅਟੈਕ ਹੋ ਗਿਆ।
ਹੈਂ? ਬੇ ਆਹ ਤਾਂ ਬਾਹਲਾ ਹੀ ਮਾੜਾ ਹੋਇਆ ਹੈ। ਨਾ ਕੀ ਹੋ ਗਿਆ ਸੀ? ਬਿਮਾਰ ਸੀਗਾ?
ਹਾਂ ਭਾਬੀ, ਬਿਮਾਰ ਸੀ।
ਬੇ ਆਹੋ, ਕਹਿੰਦੀ ਸੀਗੀ, ਕਹਿੰਦੀ ਬਿਮਾਰ ਰਹਿੰਦਾ। ਭਾਈ ਬਹੁਤ ਮਾੜਾ ਹੋਇਆ। ਇਹੋ ਜਿਹੀ ਤਾਂ ਰੱਬ ਕਿਸੇ ਨਾਲ ਨਾ ਕਰੇ। ਕਿੰਨੀ ਖੁਸ਼ ਸੀ ਵਿਚਾਰੀ, ਹਨਾ? ਕੀ ਬੀਤ ਰਹੀ ਹੋਊ ਉਹਦੇ ਤੇ। ਜਦੋਂ ਮਾਂ ਬਾਪ ਐਂ ਚਲਿਆ ਜਾਂਦਾ ਨਾ, ਬਿਨਾਂ ਕੁਛ ਕਰੇ, ਜ਼ਿੰਮੇਵਾਰੀਆਂ ਨਿਭਾਏ, ਤਾਂ ਬਹੁਤ ਦੁੱਖ ਹੁੰਦਾ। ਸਾਰੀ ਉਮਰ ਮਾਂ ਬਾਪ ਯਾਦ ਰਹਿੰਦਾ, ਸਾਰੀ ਉਮਰ। ਮੈਨੂੰ ਤਾਂ ਨਾ ਐਂ ਦੇਖ ਕੇ, ਹਰਮਨ ਦਾ ਦੇਖ ਕੇ ਨਾ ਆਪਦਾ ਰੋਣਾ ਯਾਦ ਆ ਗਿਆ।
ਇੰਦਰ, ਵੇ ਕੀ ਕਹਤਾ ਤੈਨੂੰ? ਮਨਜੀਤ, ਕੀ ਗੱਲ ਧੀਏ, ਤੂੰ ਰੋਈ ਜਾਂਦੀ ਆ?
ਹਾਂ ਬੇਬੇ।
ਗੱਲ ਤਾਂ ਦੱਸ ਕੋਈ।
ਬੇਬੇ, ਗੱਲ ਹੀ ਇਹੋ ਜਿਹੀ ਹੋ ਗਈ, ਹੁਣ ਤੈਨੂੰ ਕੀ ਦੱਸੀਏ।
ਲੈ, ਹੈ ਕਮਲੀ ਧੀ, ਜੇ ਕੁਛ ਮੈਨੂੰ ਦੱਸੇਂਗੀ, ਫੇਰ ਹੀ ਤੇਰਾ ਮਨ ਹੌਲਾ ਹੋਊਗਾ ਨਾ।
ਬੇਬੇ, ਉਹ ਜਿਹੜੀ ਕੁੜੀ ਨਹੀਂ ਸੀ, ਜਿਹੜੀ ਇੰਦਰ ਨਾਲ ਪੜ੍ਹਦੀ ਸੀ?
ਹਾਂ, ਹਾਂ।
ਜਿਹਨੂੰ ਅੱਜ ਮਿਲ ਕੇ ਆਏ ਸੀ ਅਸੀਂ, ਉਹਦਾ ਬਾਪ ਪੂਰਾ ਹੋ ਗਿਆ।
ਹਾਏ ਮੈਂ ਮਰ ਜਾਂ, ਬਾਪ ਪੂਰਾ ਹੋ ਗਿਆ ਕੁੜੇ?
ਹਾਂ।
ਬਹੁਤ ਮਾੜੀ ਗੱਲ ਹੋਈ ਸੀ।
ਕਹਿੰਦੇ ਹਾਰਟ ਅਟੈਕ ਆ ਗਿਆ।
ਸੰਦਰੀ ਦਾ ਦਾਮ ਨਹੀਂ ਸੀ ਹੱਥੋਂ ਵਿਕਿਆ ਪਿਆ ਉਹਦੇ।
ਉਹੀ ਤਾਂ ਗੱਲ ਆ ਬੇਬੇ, ਧੀ ਦਾ ਤਾਂ ਕਰ ਜਾਂਦਾ, ਧੀ ਵੀ ਸੁਖਾਲੀ ਰਹਿੰਦੀ।
ਹੈ ਵੀ ਭਾਬੀ ਛੋਟੇ ਛੋਟੇ ਨੇ, ਉਹ ਭਾਈ ਵੀ ਛੋਟਾ ਜਿਹਾ ਹੀ ਹੈ।
ਮਾੜਾ ਕੰਮ ਹੀ ਹੋਇਆ ਪੁੱਤ।
ਮੈਂ ਕਹਿੰਦੀ ਸੀ, ਕਹਿੰਦੀ ਮੇਰੇ ਭਰਾ ਨੇ ਵੀ ਹਜੇ 12ਵੀਂ ਕਰੀ ਹੈ। ਹਾਏ।
ਚੁੱਪ ਕਰ ਜਾ ਧੀਏ, ਰੋ ਨਾ, ਬਸ ਕਰ। ਧੀਆਂ ਨੂੰ ਤਾਂ ਮਾਂ ਬਾਪ ਦੀ ਸਾਰੀ ਉਮਰ ਹੀ ਲੋੜ ਰਹਿੰਦੀ ਹੈ। ਧੀ ਤਾਂ ਨਾ ਮਾਂ ਬਾਪ ਨੂੰ ਸਿਵਿਆਂ ਚ ਪਈ ਵੀ ਉਡੀਕਦੀ ਹੈ।
ਬੇਬੇ, ਰੋਵਾਂ ਕਿਉਂ ਨਾ, ਜਦ ਇਹੋ ਜਿਹਾ ਭਾਣਾ ਵਰਤ ਜਾਂਦਾ ਨਾ, ਆਪਦੇ ਮਾਂ ਬਾਪ ਪਹਿਲਾਂ ਯਾਦ ਆ ਜਾਂਦੇ ਨੇ।
ਨੀ ਧੀਏ, ਸੱਚੀ ਕਿਹਾ, ਮਾਵਾਂ ਨਾਲ ਹੀ ਪੇਕੇ ਹੁੰਦੇ ਨੇ।
ਪਿਓਆਂ ਨਾਲ ਸਰਦਾਰੀ ਹੁੰਦੀ ਆ ਬੇਬੇ, ਚਾਹੇ ਲੱਖ ਹੁਣ ਮਾਂ ਹੈਗੀ ਆ ਉਹਦੀ, ਪਰ ਜਿਹੜਾ ਉਹਦੇ ਬਾਪ ਨੇ ਕਰ ਦੇਣਾ ਸੀ ਨਾ, ਉਹ ਕਿਸੇ ਨੇ ਵੀ ਨਹੀਂ ਕਰਨਾ।
ਹਾਏ ਭਰਜਾਈ।
ਇਹ ਤਾਂ ਹੈ ਭਾਬੀ, ਸਹੀ ਗੱਲ ਆ।
ਇਹ ਧੀਏ, ਦੇਖ ਲੈ, ਇਹ ਮੇਰੇ ਪੁੱਤ ਨਿੱਕੇ ਨਿੱਕੇ ਸੀ ਜਦੋਂ ਤੇਰਾ ਬਾਪੂ ਪੂਰਾ ਹੋ ਗਿਆ ਸੀ। ਮੈਨੂੰ ਪਤਾ ਹੈ ਮੈਂ ਇਹਨਾਂ ਨੂੰ ਕਿਵੇਂ ਪਾਲਿਆ, ਕਿਵੇਂ ਪੜ੍ਹਾਇਆ। ਉਹ ਮੈਨੂੰ ਪਤਾ ਹੈ ਮੇਰੇ ਤੇ ਕੀ ਬੀਤਦੀ ਸੀ। ਜੇ ਬਾਹਰ ਨਿਕਲਦੀ ਸੀ, ਕਹਿੰਦੇ ਹੁੰਦੇ ਨੇ ਲੋਕਾਂ ਤੋਂ ਡਰਦੇ ਸੀ, ਘਰੇ ਬਹਿੰਦੇ ਸੀ ਤਾਂ ਕਹਿੰਦੇ ਆ ਘਰ ਖਾਣ ਨੂੰ ਆਉਂਦਾ। ਤੀਵੀਂ ਦੀ ਪੁੱਤ ਕੁਛ ਜੂਨ ਨਹੀਂ ਹੁੰਦੀ, ਬੰਦਾ ਨਾ ਕਿਸੇ ਦਾ ਮੁੱਕੇ, ਇਹਦੇ ਨਾਲ ਤਾਂ ਤੀਵੀਂ ਮੁੱਕ ਜੇ।
ਸਹੀ ਗੱਲ ਆ ਬੇਬੇ। ਚੱਲ ਹੁਣ ਇੰਦਰ, ਤੂੰ ਵੀ ਟੈਨਸ਼ਨ ਨਾ ਲੈ, ਕੋਈ ਨਾ, ਹੌਸਲਾ ਦਿੰਦਾ ਹਰਮਨ ਨੂੰ। ਜੇ ਉਹ ਕਹਿੰਦੀ ਆ ਤਾਂ ਮੈਂ ਤੇ ਬੇਬੇ ਜਾ ਆਉਂਦੇ ਆ।
ਭਾਬੀ ਉਹ ਮੰਨੀ ਨਹੀਂ ਕਿ ਮੈਂ ਕਿਹਾ ਸੀਗਾ, ਉਹ ਕਹਿੰਦੀ ਨਹੀਂ ਵੀ ਅਜੇ ਆਉਂਦੇ ਵਧੀਆ ਨਹੀਂ ਲੱਗਦੇ, ਕਹਿੰਦੇ ਲੋਕ ਗੱਲਾਂ ਕਰਨਗੇ।
ਬੇ ਪੁੱਤ, ਲੋਕਾਂ ਦਾ ਕੀ ਹੈ? ਜੇ ਅੱਜ ਆਪਾਂ ਚੰਦਰੀ ਦੇ ਦੁੱਖ 'ਚ ਨਹੀਂ ਜਾਵਾਂਗੇ, ਹੋਰ ਆਪਾਂ ਕਦੋਂ ਜਾਵਾਂਗੇ ਪੁੱਤ? ਕੁਛ ਨਹੀਂ ਹੁੰਦਾ, ਅਸੀਂ ਸੱਸ ਨੂੰਹਾਂ ਵਗ ਜਾਂਦੇ ਆ, ਤੇ ਤੂੰ ਨਾ ਜਾਈਂ ਫਿਰ ਹਲੇ।
ਚੱਲ ਦੇਖ ਲੈਣਾ ਵੀ ਮੈਂ ਗੱਲ ਕਰਕੇ ਹੋਰ।
ਹਾਂ,
ਗੱਲ ਕਰ ਲਈ ਪੁੱਤ।
ਹੂੰ।
ਤੂੰ ਗੱਲ ਕਰ ਲਈ, ਜੇ ਉਹਨੇ ਕਿਹਾ ਵੀ ਆ ਜਾਓ ਭਾਈ, ਫਿਰ ਅਸੀਂ ਜਾ ਆਵਾਂਗੇ। ਪਰ ਜੇ ਭਾਈ ਉਹਨੇ ਮਨਾ ਕੀਤਾ, ਫਿਰ ਬੇਬੇ ਆਪਾਂ ਉੱਪਰ ਦੀ ਵੀ ਹੋ ਕੇ ਕਿਉਂ ਜਾਣਾ?
ਨਾ ਧੀਏ, ਫੇਰ ਨਹੀਂ ਆਪਾਂ ਜਾਂਦੇ। ਦੁੱਖ ਤਾਂ ਆਪਾਂ ਨੂੰ ਵੀ ਬਥੇਰਾ ਹੈਗਾ ਵੀ ਉਹਦਾ ਪਿਓ ਬੈਠਾ ਰਹਿੰਦਾ ਜਵਾਕੜੀ ਦਾ, ਆਪਦੇ ਹੱਥਾਂ ਨਾਲ ਤੋਰ ਜਾਂਦਾ, ਕਾਰਜ ਕਰ ਜਾਂਦਾ, ਚਲੋ ਉਹਦੀ ਮਾਂ ਦਾ ਵੀ ਬੋਝ ਹੌਲਾ ਹੋ ਜਾਂਦਾ।
ਹਮ,
ਇਹ ਤੇ
ਹਾਂ ਬੇਬੇ, ਚੱਲ ਕੋਈ ਨਾ ਬੇਬੇ, ਟੈਨਸ਼ਨ ਨਾ ਲਵੋ, ਅੰਦਰ ਚੱਲੋ ਤੁਸੀਂ। ਚੱਲ ਇੰਦਰ, ਤੂੰ ਵੀ ਜਾ ਅੰਦਰ, ਮੈਂ ਰਸੋਈ 'ਚ ਸਬਜ਼ੀ ਦਾ ਦੇਖਦੀ ਆ। ਜਾਂ ਬੇਬੇ ਤੂੰ ਵੀ ਚੱਲ ਜਾ ਉੱਠ ਕੇ ਅੰਦਰ ਜਾ।
ਕੋਈ ਨਾ ਧੀਏ, ਓਕੇ, ਜਾਣੀ ਮੇਰੇ ਤਾਂ ਸੀਤ ਨਿਕਲ ਗਿਆ।
ਚੱਲ ਕੋਈ ਨਾ ਇੰਦਰ, ਬੇਬੇ ਨੂੰ ਵੀ ਲੈ ਜਾ ਫੜ ਕੇ।
ਹਾਏ ਰੱਬਾ ਵੇ, ਹਾਏ ਹਾਏ।
ਆ।
ਵਿਚਾਰੀ ਹਰਮਨ ਕੀ ਬੀਤਦੀ ਹੋਊਗੀ ਉੱਤੇ, ਮੈਨੂੰ ਤਾਂ ਸੋਚ ਸੋਚ ਕੇ ਹੀ ਰੋਣਾ ਆਈ ਜਾਂਦਾ।
ਦੇਖੀ, ਜਦੋਂ ਮਾਂ ਪਿਓ ਹੁੰਦੇ ਨੇ ਆਪਾਂ ਕਦਰ ਨਹੀਂ ਕਰਦੇ। ਅੱਜ ਡੈਡੀ ਦੀ ਕਿੰਨੀ ਯਾਦ ਆ ਰਹੀ ਹੈ, ਕਿੰਨੇ ਦਿਨਾਂ ਬਾਅਦ ਪਾਰਕ ਚ ਆਈ ਹਾਂ। ਅੱਗੇ ਡੈਡੀ ਉਹਦੀ ਸ਼ਾਮ ਨੂੰ ਕਹਿੰਦੇ ਸੀ, ਚੱਲ ਪੁੱਤ ਪਾਰਕ 'ਚ ਗੇੜਾ ਮਾਰ ਕੇ ਆਈਏ। ਠੰਡੀ ਠੰਡੀ ਹਵਾ ਚੱਲ ਰਹੀ ਹੈ। ਚੱਲ ਇੰਦਰ ਨੂੰ ਫੋਨ ਕਰਕੇ ਦੇਖਦੇ ਹਾਂ, ਕਾਫੀ ਟਾਈਮ ਹੋ ਗਿਆ ਫੋਨ ਹੀ ਨਹੀਂ ਕੀਤਾ।
ਕਾਲ ਇਨ ਚੱਕ ਰਹੇ। ਹੈਲੋ, ਹੈਲੋ।
ਹੈਲੋ।
ਹੈਲੋ, ਕਿਵੇਂ ਹੋ?
ਹਾਂਜੀ, ਬੜੇ ਦਿਨਾਂ ਬਾਅਦ ਫੋਨ ਲਾਇਆ ਗਾ ਜੀ।
ਤੁਹਾਨੂੰ ਪਤਾ ਤਾਂ ਹੈਗਾ, ਡੈਡੀ ਕਰਕੇ ਬਾਹਲੇ ਦੁਖੀ ਸੀਗੇ ਇਸ ਤਾਂ।
ਅੱਛਾ, ਨਿਬੜ ਗਿਆ ਸੀ ਵਧੀਆ ਉਹ?
ਹਾਂਜੀ, ਮੇਰੀ ਗੱਲ ਸੁਣੋ।
ਹਾਂਜੀ।
ਘਰੇ ਸਾਰੇ ਠੀਕ ਨੇ?
ਹਾਂ, ਠੀਕ ਨੇ ਜੀ।
ਜਿਹੜਾ ਆਪਣੇ ਪਿੰਡ ਬਾਹਰ ਪਾਰਕ ਨਹੀਂ ਹੈਗਾ?
ਹੂੰ।
ਮੈਂ ਉੱਥੇ ਆਈ ਹੋਈ ਹਾਂ, ਤੁਸੀਂ ਆ ਜਾਓ।
ਅੱਛਾ।
ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਹੈ, ਜਲਦੀ ਆ ਜਿਓ।
ਇੰਨੀ ਕਾਹਦੀ ਕਾਹਲ ਹੋ ਗਈ ਸੀ? ਤੂੰ ਫੋਨ ਕਰਦਿਆ ਕਰ, ਮੈਂ ਲੈ ਜਾਂਦਾ ਕੇ।
ਕੋਈ ਨਹੀਂ, ਤੁਸੀਂ ਆ ਜਾਓ।
ਚਲੋ ਮੈਂ ਆਉਣਾ।
ਜਲਦੀ ਆ ਜਿਓ।
ਠੀਕ ਆ, ਚੰਗਾ।
ਚੱਲ ਆਉਂਦੇ ਹੀ ਹੋਣਗੇ। ਰੱਬਾ, ਕਿੱਥੇ ਤੈਨੇ ਮੇਰੇ ਪਿਓ ਨੂੰ ਲੈ ਗਿਆ, ਸਾਡਾ ਤਾਂ ਕੁਝ ਵੀ ਨਹੀਂ ਉਹਦੇ ਬਿਨਾਂ। ਟਾਈਮ ਹੋ ਗਿਆ, ਹਾਲੇ ਤੱਕ ਨਹੀਂ ਆਏ ਵੀ ਹੁਣ ਤਾਂ ਜਲਦੀ ਆ ਜਾਓ। ਲੈ ਆ ਗਏ। ਕਿਵੇਂ ਹੋ?
ਹੋਰ ਹਰਮਨ, ਘਰੇ ਸਾਰੇ ਸੁੱਖ ਸੰਤ ਹੈਗਾ?
ਸੁੱਖ ਸ਼ਾਂਤੀ ਆਈ ਘਰੇ, ਤੁਹਾਨੂੰ ਬਾਕੀ ਪਤਾ ਹੀ ਹੈ। ਮੇਰਾ ਨਾ ਘਰੇ ਜੀ ਨਹੀਂ ਲੱਗਦਾ, ਮੈਂ ਸੋਚਿਆ ਤਾਂ ਤੁਹਾਨੂੰ ਮਿਲਿਆ ਆਉਂਦੀ ਹਾਂ, ਨਾਲੇ ਕਾਫੀ ਟਾਈਮ ਹੋ ਗਿਆ ਸੀ ਨਾ ਮਿਲਿਆ ਨੂੰ ਵੀ।
ਚਲੋ ਵਧੀਆ ਕਰਿਆ। ਫੇਰ ਹੁਣ ਤੁਸੀਂ ਐਂ ਕਰੋ, ਐਡਮਿਸ਼ਨ ਕਰਾ ਦਿੰਦਾ ਗਾ, ਤੁਸੀਂ ਪੜ੍ਹ ਲਿਓ।
ਨਹੀਂ, ਮੈਂ ਨਹੀਂ ਅੱਗੇ ਪੜ੍ਹਨਾ, ਤੁਸੀਂ ਪੜ੍ਹ ਲਓ ਜੇ ਪੜ੍ਹਨਾ, ਪਰ ਮੈਨੂੰ ਵਿਆਹ ਕੇ ਲੈ ਜਾਓ।
ਨਹੀਂ, ਕਰਾ ਦਿੰਦਾ ਐਡਮਿਸ਼ਨ ਯਾਰ, ਤਾਂ ਕੀ ਹੁੰਦਾ ਗਾ।
ਨਹੀਂ, ਐਡਮਿਸ਼ਨ ਮੈਂ ਨਹੀਂ ਕਰਵਾਉਣੀ, ਮੈਂ ਨਹੀਂ ਅੱਗੇ ਪੜ੍ਹਨਾ।
ਅੱਛਾ।
ਤੁਸੀਂ ਨਾ ਘਰੇ ਗੱਲ ਕਰ ਲਓ ਵਿਆਹ ਲਈ।
ਚਲੋ ਮੈਂ ਫਿਰ ਐਂ ਕਰਦਾ, ਮੰਮੀ ਹੁਣਾਂ ਨਾਲ ਗੱਲ ਕਰ ਲੂੰਗਾ, ਭਾਬੀ ਨੂੰ ਤੁਸੀਂ ਮਿਲ ਹੀ ਲਏ ਸੀਗੇ।
ਮੰਮੀ ਨਾਲ ਗੱਲ ਕਰ ਲਓ। ਬਸ ਮੈਨੂੰ ਚੁੰਨੀ ਚੜਾ ਕੇ ਲੈ ਆਇਓ।
ਚਲੋ।
ਕਿਉਂਕਿ ਹੁਣ ਤੁਹਾਨੂੰ ਪਤਾ ਹੈ, ਭਰਾ ਦੇ ਸਿਰ ਤੇ ਕਬੀਲਦਾਰੀ, ਕਿੰਨਾ ਕੁ ਕਰ ਦੇਣਗੇ ਉਹ ਅੱਗੇ।
ਨਾ ਚਲੋ ਕੋਈ ਗੱਲ ਨਹੀਂ, ਉਹ ਤਾਂ ਮੈਂ ਗੱਲ ਕਰ ਲੂੰਗਾ ਤੇ ਜਿਵੇਂ ਹੋਊਗਾ ਚਲੋ ਮੈਂ ਦੱਸ ਦੂੰ, ਠੀਕ ਹੈ ਨਾ, ਜਿਵੇਂ ਹੋਊਗਾ ਗੱਲ ਕਰ ਲੂੰਗਾ ਭਾਬੀ ਹੁਣਾਂ ਨਾਲ।
ਭਾਬੀ ਨਾਲ ਕੀ ਗੱਲ ਕਰਨੀ ਹੈ, ਮੰਮੀ ਨੂੰ ਦੱਸ ਦਿਓ ਬਸ, ਇੱਕ ਵਾਰ ਕਹਿ ਦਿਓ।
ਆਹੋ, ਨਾਲੇ ਮੰਮੀ ਨਾਲ ਗੱਲ ਹੋ ਜੂ, ਨਾਲੇ ਵੀਰੇ ਨਾਲ ਵੀ ਕਰ ਲਾਂਗੇ। ਠੀਕ ਹੈ ਨਾ?
ਹਾਂਜੀ, ਹੋਰ ਮੰਮੀ ਉਹ ਠੀਕ ਨੇ? ਸਿਹਤ ਠੀਕ ਆ ਉਹਨਾਂ ਦੀ?
ਹਾਂ, ਠੀਕ ਹੈ। ਤੁਸੀਂ ਦੱਸੋ ਕਿਵੇਂ ਹੋ?
ਮੈਂ ਤਾਂ ਠੀਕ ਆ, ਬਸ ਡੈਡੀ ਬਿਨਾਂ ਨਾ ਜੀ ਨਹੀਂ ਲੱਗਦਾ ਜਮਾਂ ਵੀ ਹੁਣ ਤਾਂ।
ਬਸ। ਬਾਹਲੀ ਟੈਨਸ਼ਨ ਨਾ ਲਿਆ ਕਰੋ, ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ ਕਿੰਨਾ ਕੁ ਟਾਈਮ ਘਰ ਦੇ ਪਾਉਂਦੇ ਨੇਗੇ। ਬਾਕੀ ਗੱਲ ਤਾਂ ਚਲੋ ਹੁਣ ਉਹਨਾਂ ਨੂੰ ਪਤਾ ਹੀ ਆ, ਠੀਕ ਹੈ ਕਿ ਨਹੀਂ?
ਮੇਰੇ ਨਾਲ ਨਾ ਘਰ ਜਮੀ ਅੱਖਾਂ ਵੱਡੋ ਐ ਆਉਂਦਾ ਨਾ, ਬਸ ਮੇਰਾ ਜਾਨ ਨਿਕਲਦਾ ਉਹ ਘਰ 'ਚ। ਐ ਹੁੰਦਾ ਵੀ ਡੈਡੀ ਮੈਨੂੰ ਵੀ ਨਾਲ ਹੀ ਲੈ ਜਾਂਦੇ ਉੱਥੇ।
ਚਲੋ ਕੋਈ ਨਹੀਂ, ਮੈਂ ਗੱਲ ਕਰ। ਬਸ ਹਰਮਨ, ਉਹ ਚੁੱਪ ਕਰ, ਚੁੱਪ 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 ਚੁੱਪ, ਬਸ ਮੈਂ ਕੀ ਕਹਿਣਾ, ਚੁੱਪ।
ਜਿਹੜਾ ਕੁਝ ਹੋਣਾ।
ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਲਓ ਜੀ, ਸਾਡੀ ਜਿਹੜੀ ਵੀਡੀਓ ਆ ਭਰਾਵਾਂ ਚ ਵੰਡ, ਤੁਸੀਂ ਹੁਣੇ ਹੁਣੇ ਇਹਦਾ ਚੌਥਾ ਭਾਗ ਦੇਖਿਆ। ਸਾਰੇ ਜਣੇ ਵੀਡੀਓ ਨੂੰ ਪਿਆਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਹੀ ਲੱਗੀ ਤੇ ਬਾਕੀ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰਿਓ ਤਾਂ ਕਿ ਜਦੋਂ ਵੀ ਨਵੀਂ ਵੀਡੀਓ ਆਵੇ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਲੱਗੇ। ਬਾਕੀ ਜੇ ਸਾਡੇ ਤੋਂ ਕੋਈ ਭੁੱਲ ਚੁੱਕ ਹੋ ਜਾਂਦੀ ਆ, ਕੋਈ ਕਮੀ ਪੇਸ਼ੀ ਵੀਡੀਓ 'ਚ ਰਹਿ ਜਾਂਦੀ ਆ, ਤਾਂ ਸਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਤੁਹਾਡੀ ਵੀਡੀਓ 'ਚ ਆਹ ਕਮੀ ਆ, ਉਹ ਅਸੀਂ ਦੂਰ ਕਰ ਦਿਆ ਕਰਾਂਗੇ। ਧੰਨਵਾਦ ਜੀ।